12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਫਰੀਦਕੋਟ ਵਿਖੇ ਆਗਮਨ ਦੇਸ਼ਵੰਦ ਵਿੱਚ ਮਨਾਏ ਜਾਣ ਵਾਲੇ 55ਵੇਂ ਸਾਲਾਨਾ ਸ਼ੇਖ ਫਰੀਦ ਆਗਮਨਪੁਰ ਮੇਲੇ ਦਾ ਅੱਜ ਰਸਮੀ ਆਗਾਸ਼ਟੀਲਾ ਬਾਬਾ ਫਰੀਦ ਜੀ ਤੋਂ ਸੁਖਮਣੀ ਸਾਹਿਬ ਦੇ ਪਾਠ ਉਪਰੰਤ ਡਿਪਟੀ ਕਮਿਸ਼ਨਰ ਦੇ ਐਲਾਨ ਤੋਂ ਬਾਅਦ ਹੋਇਆ ਇਸ ਮੌਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਡਿਪਟੀ ਕਮਿਸ਼ਨਰ ਫਰੀਦਕੋਟ ਆਈਏਐਸ ਪੁਨਮਦੀਪ ਕੋਰ ਨੇ ਕਿਹਾ ਕਿ ਪੰਜ ਦਿਨ ਚੱਲਣ ਵਾਲੇ ਇਸ ਆਗਮਨਪੂਰਵ ਮੇਲੇ ਵਿੱਚ ਵਕਤ-ਵਕਤ ਧਾਰਮਿਕ ਸਮਾਗਮ ਹੋਣਗੇ ਜਿਨ੍ਹਾਂ ਦਾ ਲਾਹਾ ਲੈਣ ਲਈ ਸੰਗਤ ਇਹਨਾਂ ਸਮਾਗਮਾਂ ਵਿੱਚ ਸ਼ਾਂਤੀ ਅਤੇ ਸ਼ਰਧਾ ਪੂਰਵਕ ਸ਼ਿਰਕਤ ਕਰਨ ਅਤੇ ਆਪਸੀ ਪਾਈਚਾਰੇ ਤਹਿਤ ਮੇਲਾ ਮਨਾਉ। ਕਿਹਾ ਕਿ ਇਸ ਵਾਰ ਲੰਗਰ ਦੀ ਸੇਵਾ ਨਿਰੰਤਰ ਜਾਰੀ ਰਹੇਗੀ ਅਤੇ ਲੰਗਰ ਲਗਾਉਣ ਵਾਲਿਆਂ ਸੰਗਤਾਂ ਦੇ ਨਾਲ-ਨਾਲ ਲੰਗਰ ਛਕਣ ਵਾਲੀਆਂ ਸੰਗਤਾਂ ਵੀ ਸਾਫ ਸਫਾਈ ਦਾ ਖਾਸ ਧਿਆਨ ਰੱਖਣ। ਆਜ ਦੇ ਪੰਗਵਾ ਅਗਨਪੁਰ ਦੇ ਬਲਦਗਾਇਕ ਨੂੰ ਸਾਰੀ ਖਰਦ ਬਾਫਰੀ ਲੇਵੀ ਸੰਗਠਨ ਨੂੰ ਬਹੁਤ ਬਹੁਤ ਵਧਾਈ ਦੇਣਾ ਅਸਾ ਸਾਡੇ ਸਤਕਾਰਯੋਗ ਡੀਪੀ ਕੁਮਾਰ ਸਾਹਿਬ ਜੀ ਨੇ ਕੀਤੀ ਹੈ ਸਾਡੇ ਪ੍ਰਧਾਨ ਸਾਹਿਬ ਜੀ ਨੇ ਚਾਹ ਸੀ ਜਿੱਤੀ ਗੱਲ ਤੋਂ ਜੀ ਨੇ ਇਹਦਾ ਉਗਠਨ ਕੀਤਾ ਕੁਮਾਰੀ ਸਾਹਿਬ ਜੀ ਦੇ ਪਾਰਟ ਅਤੇ ਮਾਫੀ ਸਰਜੇ ਸਲੋਕਾ ਤੋਂ ਇਹ ਆਜ ਅਗਨਪੁਰ ਕੋ ਸ਼ੁਰੂਆਤ ਹੋਇਆ ਸਾਰੇ ਸੰਗਤਨوں ਪੀਰ ਹੈ ਕਿ ਸਾਰੇ ਇਸ ਪੰਜ ਦਿਨ ਦੇ ਸਮਾਗਮ ਦੇ ਵਿੱਚ ਹੋਂਮ ਹੋ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਬਹੁਤ ਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਥੈਂਕ ਯੂ। ਮੁਬਾਰਕਾਂ ਦੀ ਬਹੁਤ-ਬਹੁਤ। ਯਾਰ ਪਤਾ ਕਰਾ ਦੋ ਬੜੀ ਸਾਰੇ ਇਸ ਮੁੱਛੇ ਬਾਬਾ ਫਰੀਦ ਜੀ ਦੇ ਆਗਮਨ ਪਰਬ ਦੇ ਸਾਰੀ ਬਹੁਤ-ਬਹੁਤ ਵਧਾਈ ਦਿੱਤੀਆਂ ਤੇ ਨਾਲ ਹੀ ਬੇਨਤੀ ਕਰਦੀ ਆਂ कि ਜਿਹੜਾ ਆਗਮਨ ਦਿਵਸ ਹੈ ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਆਪਸਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ ਮੈਂ ਸਭ ਨੂੰ ਬੇਨਤੀ ਕਰਾਂਗੀ ਸ਼ਰਧਾਪੂਰਵਕ ਲੰਗਰ ਲੈ ਕੇ ਆਓ ਔਰ ਨਾਲ ਆਪਾਂ ਸਾਫ ਸਫਾਈ ਦਾ ਵੀ ਧਿਆਨ ਰੱਖੀਏ ਆਪਾਂ ਆਪਣਾ ਨਗਰ ਸਾਫ ਸੁਥਰਾ ਰੱਖਣਾ ਹੈ ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਤ ਨਹੀਂ ਬਹੁਤ ਬਹੁਤਾਂ اسی ہم ہاتھ ہی وہ اس کا اداس نہیں ہے لیکن یہ ہے کہ وہ بابا ہے یہ ایک وہ چیز ہے اور یہ پرہیز ہوتا ہے لیکن اور بھی کچھ ہے یہ یاد ہے کہ سب سے کون سی راحت ہے کون ہے ان حوالے ਜਿਹੜੀ ਬਲਦੀ ਅਸੀਂ 70 ਬੰਦਰ ਸਪਟਕਾਰ ਕਰਦੇ ਹਾਂ ਲੇਕਿਨ ਫੰਦਾ ਤਾਂ ਸਪਟਕਾਰ ਕਰਦੇ ਆ ਮੈਂ ਐਥੀ ਬੈਂਕ ਦੀ ਕਿਸਾਨ ਕੀ ਇਹਦੇ ਵਸੀਲ ਜਿਹੜੀ ਆਪਣੀ ਪਗਲ ਤੇ ਉਹ ਵਸੀਲ ਦਾ ਜਿਹੜਾ ਸਾਰਾ ਇੰਤਜ਼ਾਮ ਹੈ ਸਾਫ ਸਫਾਈ ਦਾ ਰੋਗ ਰੋਕ ਦਾ ਕੁਝ ਹਿੱਸੇ ਵਾਰੀ ਆਪਾ ਹੱਥ ਦੇ ਚਰਦੀ ਖਲਾ ਦਾ ਵਸਾ ਇਹਦੇ ਚ ਪਾਈਚਾਰ ਕਿਸਾਨ ਪੈਦਾ ਆਪਣੇ ਤੇ ਬਾਬਾ ਜੀ ਦੀ ਬੇਸਫਾਈ ਲਈ ਉਹ ਆਪਾਂ ਆਪਣੇ ਆਪਣਾ ਦਸਤਾਨਾ ਹੋਰ ਵੀ ਬਾਤ ਕੀਆ ਹੈ ਤਾਂ ਆਪਾਂ ਨੂੰ ਕੰਡੇ ਤੇ ਬੈਠੇ ਕਿਸੇ ਦਵਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਫੂ ਜੇਥੋਂ ਦੀ ਸੀਦੇ ਚਲਦਾ ਹੈ ਕਿਸੇ ਮੌਕੇ ਨਹੀਂ ਦਰਿਆ ਆਪਾਂ ਰੁਕੇ ਤੋਂ ਵੀ ਕਰ ਸਕਦੇ ਪਰ ਵਾਈ ਜੀ ਕੀ ਇਹ ਸੋਚ

याद है बहुत ज़रूरी है कोर्स करने ही नहीं वहीं वगैरह जी तो अपन याद है स्कूलिंग बर्ताव समझो यहाँ बापू जी के चरणों पे हुए हैं तो ये इसलिए हमारू ये कष्टांतों आज हरियापर हरियापर उत्पन्न गया तो ये अपने कोई बात नहीं करता है बापू इस तरह कुछ नहीं करता है ये ही होता है कि तु ये हमारे पापा के सोनी पापा जी हो गए थे नहीं है ज्यादातर छात्र है संजू और सारिण बहुत दिमाग है ओज बच्चन और उससे तरह का होता है वो है कोई नहीं है ये सब की वजह से येला सदस्य भी है के साथ काम करते हैं दोनों ਪਾਣੀ ਘੜੜ ਪਾਣੀ ਆਉਂਦੀ ਵਜ੍ਹਾ ਕਰਕੇ ਬਾਈਕੂ ਜੀ ਦਾ ਖਾਸਾ ਬਾਈਕੂ ਜੀ ਦੀ ਫਤਿਹ ਅਜ ਤਨ ਤਨ ਬਾਬਾ ਸ਼ੇਖ ਫਰੀਦ ਸ਼ਕਰਗੰਜ ਬਾਬਾ ਫਰੀਦ ਜੀ ਦੀ ਵਸਾਈ ਹੋਈ ਪਵਿੱਤਰ ਧਰਤੀ ਸ਼ਹਿਰ ਫਰੀਦਕੋਟ ਤੇ ਟਿੱਲਾ ਬਾਬਾ ਸ਼ੇਖ ਫਰੀਦ ਜੀ ਦਾ ਸਥਾਨ 19 ਸਤੰਬਰ ਨੂੰ ਬਾਬਾ ਫਰੀਦ ਆਗਮਨ ਪਰਬ ਅੱਜ ਸ਼ੁਰੂ ਹੋਇਆ ਪਾਰਸ਼੍ਰੀ ਸੁਖਮਨੀ ਸਾਹਿਬ ਦੇ ਨਾਲ ਅੱਜ ਪ੍ਰਬੰਧਕ ਕਮੇਟੀ ਵੱਲੋਂ ਮਾਣਯੋਗ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਅਤੇ ਮਾਨਯੋਗ ਐਸਐਸਪੀ ਫਰੀਦਕੋਟ ਪ੍ਰਗਿਆ ਚਾਂਦ ਜੀ ਅਤੇ ਹੋਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅੱਜ ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਆਸ਼ੀਰਵਾਦ ਨਾਲ ਬਾਬਾ ਫਰੀਦ ਦਾ ਓਟ ਆਸਰਾ ਲੈ ਕੇ ਇਹ ਆਖਣ ਪੜੋ ਸ਼ੁਰੂ ਕੀਤਾ ਲੇਕਿਨ ਸਾਨੂੰ ਇਸ ਗੱਲ ਦਾ ਬੜਾ ਖਲਾ ਹੈ ਕਿ ਅੱਜ ਇਸ ਆਤਮਨਪਰਵ ਨੂੰ ਸ਼ੁਰੂ ਕਰਨ ਵਾਲੇ ਸਰਦਾਰ ਇੰਦਰਜੀਤ ਸਿੰਘ ਖਾਲਸਾ ਬਹੁਤ ਸੇਵਾਦਾਰ ਪਪਾ ਫਰੀਦ ਵਿਦੇਕ ਅਤੇ ਧਾਰਮਿਕ ਸੰਸਥਾਵਾਂ ਜੋ ਸਾਨੂੰ 2023 ਵਿੱਚ ਸਦੀਵੀ ਵਿਛੋੜਾ ਦੇ ਗਏ ਸੀ ਉਹ ਸਾਡੇ ਨਾਲ ਨਹੀਂ ਉਹਨਾਂ ਤੋਂ ਬਿਨਾ ਇਹ ਆਗਮਨ ਪੁਰਬ ਸਾਡੇ ਲਈ ਬੜਾ ਫਿੱਕਾ ਹੈ ਕਿਉਂਕਿ 1969 ਚ ਉਹਨਾਂ ਨੇ ਇੱਕ ਦਿਨ ਦਾ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਇਹ ਆਗਮਨ ਪੁਰਬ 100 ਬੰਦਿਆਂ ਨਾਲ ਸ਼ੁਰੂ ਕੀਤਾ ਸੀ 100 ਸੰਗਤਾਂ ਨਾਲ ਸੋ ਸਾਨੂੰ ਬੜਾ ਉਹਨਾਂ ਦਾ ਅੱਜ ਜਾਣ ਦਾ ਬੜਾ ਦੁੱਖ ਹੈ ਕਿ ਉਸ ਤੋਂ ਬਿਨਾ ਲੇਕਿਨ ਫੇਰ ਵੀ ਸੰਗਤਾਂ ਦੇ ਵਿੱਚ ਬੜਾ ਜੋਸ਼ ਹੈ ਬੜਾ ਸੰਗਤਾਂ ਦੇ ਵਿੱਚ ਇਹ ਮਤਲਬ ਚੜਦੀ ਉਤਸ਼ਾਹ ਹੈ ਕਿ ਬਾਬਾ ਫਰੀਦ ਆਗਮਨ ਕੋਰ ਬਧਾਰਮਿਕ ਸ਼ਬਦਾਂ ਨਾਲ ਮਲਾਉਣਾ ਸੋ ਇੰਨਾ ਕਹਿੰਦਾ ਹੋਇ ਖੇਮਾ ਦਾ ਜਾਚਕ ਮੈਂ ਤੁਹਾਡਾ ਸੇਵਾਦਾਰ ਮਹੀਪਿੰਦਰ ਸਿੰਘ ਬਾਬਾ ਫਰੀਦ ਬਿੱਤੇ ਕਹਿੰਦੇ ਧਾਰਮਿਕ ਸਥਾਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤਾਂਤਨ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਪਰ ਉਹਨਾਂ ਨੇ ਸਾਨੂੰ ਭਾਗ ਲਾਇਆ ਦੁਨੀਆਂ ਦਾ ਇਤਿਹਾਸ ਦੇਖ ਲਓ ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ ਉਹ ਕਿਤੇ ਨਹੀਂ ਮਿਲਦਾ ਦੇਸ਼ਾਂ ਕਿ ਸ਼ਹਿਰਾਂ ਦੇ ਨਾਮ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ ਪਰ ਉਹਨਾਂ ਦੀ ਹੋਂਦ ਕੋਈ ਇਹ ਨਹੀਂ ਪੱਕਾ ਪੱਕਾ ਲੱਗਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਵਸੇ ਹੋਏ ਨੇ ਇਹ ਜਿਹੜਾ ਸਥਾਨ ਇਹ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਵਸਿਆ ਸੀ ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ قائم ਹੈ ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤੋ ਤੁਜਾ ਸ਼ਹਿਰ ਕਰਤਾਰਪੁਰ ਸਾਹਿਬ ਪ੍ਰੋਣਿਕ ਪਾਤਸ਼ਾਹ ਨੇ ਬਸਾਇਆ ਸੀ ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਦਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਕੜੀ ਤੇ ਜਮਾ ਨੇ ਸਾਰਾ ਕੁਝ ਰੋੜ ਦਿੱਤਾ ਔਰ ਸਾਨੂੰ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ ਕੋ ਬਾਬਾ ਫਰੀਦ ਜੀ ਦੀ ਬਾਣੀ ਨੇ ਵਿਕਤੋ ਦਾ ਸੰਦੇਸ਼ ਦਿੱਤਾ ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਮੱਲੇ ਬਣ ਕੇ ਨਹੀਂ ਆਇਆ ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ ਕਈ ਵਾਰੀ ਉਦੋਂ ਬਹੁਤ ਛੋਟੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਹੁੰਦੇ ਸੀਦਾ ਸੀ ਉੱਥੇ ਜਿਵੇਂ ਆਮ ਲੋਕ ਬੈਠਦੇ ਝੁੰਜੇ ਬੈਠ ਕੇ ਲੋਕਾਂ ਤੋਂ ਪ੍ਰਸ਼ਾਦ ਵੀ ਲੈਂਦੇ ਸੀ ਉਹ ਗੱਲ ਮੈਨੂੰ ਅੱਜ ਵੀ ਯਾਦ ਹੈ ਪਰ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਹੈ ਕਿ ਸਾਨੂੰ ਉਹਦਾ ਬਚਪਨ ਨਹੀਂ ਭੁੱਲਣਾ ਚਾਹੀਦਾ ਉਹਦਾ ਪਿਸ਼ੋਪਰ ਨਹੀਂ ਭੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ ਉਹ ਨਹੀਂ ਭੁੱਲਣੀ ਚਾਹੀਦੀ ਖਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਗ੍ਰਸ ਹੈ ਇੰਨੇ ਵਿੱਚ ਲੋਕ ਆਇਆ ਕੋਈ ਇੱਕ ਗੋਲੀ ਕੋਈ ਦੋ ਗੋਲੀ ਕੋਈ ਚਾਰ ਗੋਲੀਆਂ ਲੈ ਕੇ ਆਇਆ ਹੁਣ ਫਰੀਦ ਸਾਹਿਬ ਕਹਿੰਦੇ ਆ ਫ੍ਰੀਤਾ ਬੁਰੇ ਦਾ ਭਲਾ ਕਰ ਗੁੱਸਾ ਮੰਨਾ ਹਟਾਈ ਤੇਹੀ ਰੋਗ ਨਾ ਲੱਗੇ ਪੁੱਲੇ ਸਭ ਕੁਛ ਪਾਏ ਤੇ ਸਾਡਾ ਗੁੱਸਾ ਸਾਡਾ ਹੰਕਾਰ ਸਾਡੀ ਹਉਮੇ ਤਾਮ ਕ્રોਧ ਲੋਭ ਮੋਹ ਅਜੜਾ ਉਹ ਮਨੁੱਖ ਨੂੰ ਦੇਖੋ ਤੱਕ ਲਿਆ ਆ ਕਿ ਅੱਜ ਅਸੀਂ ਜਿਹੜਾ ਆਪਣੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਹਾਂ ਕਿ ਅੱਜ ਮੇਰੀ ਸਭ ਨੂੰ ਬੇਇੱਜ਼ਤੀ ਹੈ ਕਿ ਅਸੀਂ ਬਾਬਾ ਫਰੀਦ ਦੇ ਸ਼ਲੋਕਾਂ ਤੋਂ ਫੇਦ ਲਈਏ ਉੱਥੇ ਫਰੀਦਾ ਸੁਪਿਆ ਝਾੜੂ ਦੇਣ ਸੀ ਬੀਬੀ ਸਾਹਿਬ ਦੇ ਹੋਰ ਬੜੇ ਸਾਰੇ ਸ਼ਲੋਕ ਹੈ ਜਿਨ੍ਹਾਂ ਨਾਲ ਮਰੁਖ ਨੂੰ ਗਿਆਨ ਮਿਲਦਾ ਹੈ ਤੋਂ ਮੈਂ ਸਾਰਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੰਨੇ ਦਿਨ ਅੱਖਰੋਂ ਉਹਨੇ ਮਿਲਦਾ ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਆ ਜਿਹੜੇ ਉਹ ਪੜ੍ਹੀਏ ਉਹਨਾਂ ਨੂੰ ਸਮਝ ਗਏ ਤੇ ਲੋਕਾਂ ਤੱਕ ਪਹੁੰਚਾਈਏ ਕਿਉਂਕਿ ਹੁਣ ਤਾਂ ਬੜਾ ਮਾਧਿਅਮ ਆ ਗਿਆ ਫੇਸਬੁੱਕ ਆ ਗਈ ਤਾਂ ਮੀਡੀਆ ਆ ਗਿਆ ਜਿੰਨੇ ਵੀ ਤੁਸੀਂ ਵੀ ਵੀਰ ਹੋ ਤੁਸੀਂ ਵੀ ਰੋਜ਼ ਜਦੋਂ ਵੀ ਕੋਈ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜਰੂਰ ਦੋ ਚਾਰ ਉਚਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਆ ਤੇ ਉਹਦੇ ਨਾਲ ਆਪਾਂ ਪਾਪਾ ਫੀਚੀ ਦੀ ਪਾਣੀ ਲੋਕਾਂ ਤੱਕ ਪਹੁੰਚ ਸਫਲ ਹੋਵਾਂਗੇ ਵੈਗਨ ਦੀ ਕਾਰਜਾ ਨਾ ਕਰੇ ਉਹਨਾਂ ਨੂੰ ਕਹਿੰਦੇ ਦੋ ਕਿ ਇੱਕ ਵਾਰ ਲੰਗਰ ਦੇ ਤੋਂ ਮਿਲ ਲੱਗਦਾ ਜੀ ਨਹੀਂ ਤੱਕੋ ਇਗਲੇ ਲੰਗਰ ਨੁਕਰੇ ਲੱਗਦੇ ਨਹੀਂ ਬਾਕੀ ਸਮੇਂ ਇਹ ਸਪਾਈਟਾ ਪਵਾ ਦੇ ਰੱਖਿਆ ਦਾ ਉਹ ਲੋਕਾਂ ਕੀ ਵੀ ਬੈਠ ਕੇ ਲਗਾਤਾਰ ਅਸੀਂ ਇਸ ਗਲਵਲ ਧਿਆਨ ਦੇ ਰਹੇ ਹਾਂ ਸਾਰੇ ਜਿਹੜੀਆਂ ਲੰਗਰ ਕਮੇਟੀਆਂ ਉਹਨਾਂ ਨਾਲ ਲਗਾਤਾਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਤਾਲਮਿਲ ਹੈ ਵੀ ਵੰਡ ਕੇ ਦਿੰਦੇ ਆ ਕਿਹੜੇ ਏਰੀਆ ਚ ਕਿੰਨਾ ਕ ਲੰਗਰ ਵਰਤਾਇਆ ਜਾਣਾ ਉਨੇ ਕ ਲੋਕੀ ਉਥੇ ਲੰਗਰ ਲਾਉਂਦੇ ਆ ਪਰ ਫਿਰ ਵੀ ਇਸ ਵਾਰ ਫਿਰ ਹੋਰ ਧਿਆਨ ਰੱਖਾਂਗੇ ਸਾਡੇ ਵਲੰਟੀਅਰ ਵੀ ਕੰਮ ਕਰਦੇ ਆ ਕਮੇਟੀ ਦੇ ਜਿਹੜੇ ਸਾਡੇ ਮੈਨੇਜਮੈਂਟ ਉਹ ਵੀ ਲਗਾਤਾਰ ਰਾਤ ਨੂੰ ਵੀ ਸਫਾਈ ਕਰਦੇ ਆ ਤਾਂ ਕਿ ਇਥੇ ਸੰਗਤ ਲੱਖਾਂ ਚ ਆਉਣੀ ਆ ਇਹ ਸਗਾ ਸੀ ਸ਼ੁਰੂਆਤ ਹੈ ਅੱਜ ਸੰਗਤ ਥੋੜੀ ਹੈ ਪਰ ਤੁਸੀਂ ਦੇਖੋਗੇ ਲਗਾਤਾਰ ਲੱਖਾਂ ਦੀ ਤਬਾਅ ਦੇ ਵਿੱਚ ਸੰਗਤ ਹੋਣਾ ਔਰ ਬਾਬਾ ਜੀ ਦੀ ਤਸ਼ੀਫਾਤ ਲੈਣਾ ਅotra ਜੀ ਉੱਪਰ ਬਲੇ ਆਜ ਕੁਾਚਰ ਮਾਨ ਕੋਈ ਕੋਈ